ਸਰ, ਸਤਿ ਸ਼੍ਰੀ ਅਕਾਲ ਜੀ।
ਹਾਂ ਜੀ।
ਉਹ Punjabi Sikhaun wali Accedmy ਇਹੀ ਹੈ?
ਹਾਂ ਜੀ।
ਮਾਸਟਰ ਜੀ ਬੈਠੇ ਨੇ?
ਹਾਂ ਜੀ। ਇਧਰ ਚਲਾ ਹੈਗੀ, ਦੋ ਮਿੰਟ ਰੁਕੋ, ਮੈਂ ਪਹਿਲਾਂ ਪੁੱਛ ਕੇ ਆਂਦੀ, ਫੇਰ ਜਾਣਾ। ਆਤੇ ਹੀ ਮੂੰਹ ਚੁੱਕ ਕੇ ਅੰਦਰ ਚਲੀ ਜਾਂਦੇ ਆ, ਕੀ ਕਰਦੇ ਆ?
ਉਹ ਯਾਰ ਹੈਰੀ, ਇਹਨਾਂ ਨੇ ਤਾਂ ਪੰਜਾਬੀ ਅਕੈਡਮੀ ਦੇ ਵਿੱਚ ਭਈਆ ਬਿਠਾਇਆ ਹੋਇਆ।
ਯੋ।
And that too receptionist.
ਕਿਧਰ ਘੁੰਮੀ ਜਾਂਦੀ? ਬੁਲਾਇਆ ਹੈਗੀ ਅੰਦਰ।
ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਬੈਠੋ।
ਮੈਂ ਬਖਤਾਵਰ ਹਾਂ ਜੀ ਤੇ ਇਹ ਮੇਰਾ ਭਤੀਜਾ ਹੈਰੀ। ਅਸੀਂ ਇੰਗਲੈਂਡ ਤੋਂ ਆਏ ਹਾਂ ਅੱਜ।
ਓਕੇ।
ਸਰਦਾਰ ਸਾਹਿਬ, ਵੀਹ ਸਾਲ ਪਹਿਲਾਂ ਮੈਂ ਇੰਗਲੈਂਡ ਗਿਆ ਸੀ। ਉੱਥੇ ਜਾ ਕੇ ਮਿਹਨਤ ਕੀਤੀ, ਪੈਸਾ ਕਮਾਇਆ, ਘਰ ਬਣਾਇਆ, ਵਿਆਹ ਕੀਤੇ ਤੇ ਪਰਿਵਾਰ ਵਧਾਇਆ, ਪਰ ਪੰਜਾਬ ਨੂੰ ਕਦੇ ਦਿਲ ਚੋਂ ਨਹੀਂ ਕੱਢਿਆ। ਸਰਦਾਰ ਸਾਹਿਬ, ਮਨ 'ਚ ਇੱਕ ਟੀਸ ਜੀ ਰਹਿ ਗਈ। ਬੱਚੇ ਪੰਜਾਬ ਤੇ ਪੰਜਾਬੀਅਤ ਤੋਂ ਦੂਰ ਹੋ ਗਏ। ਹੁਣ ਮੈਂ ਇੱਕ ਮਹੀਨੇ ਵਾਸਤੇ ਇੰਡੀਆ ਆਇਆ ਤੇ ਇਹਨਾਂ ਨੂੰ ਪੰਜਾਬ ਵਿਖਾ ਰਿਹਾ, ਤੇ ਮੈਂ ਚਾਹਨਾ ਤੁਸੀਂ ਇਹਨਾਂ ਨੂੰ ਪੰਜਾਬੀ ਸਿਖਾਓ।
ਅੱਜ ਤੁਹਾਨੂੰ ਦੇਖ ਕੇ ਮੈਨੂੰ ਜੋ ਖੁਸ਼ੀ ਹੋ ਰਹੀ ਹੈ, ਮੈਨੂੰ ਉਹ ਸੋਲਾਂ ਸਾਲ ਪਹਿਲਾਂ ਜਦੋਂ ਮੈਂ ਬਿਹਾਰ ਤੋਂ ਪੰਜਾਬ ਆਇਆ ਸੀਗਾ, ਉਹ ਯਾਦ ਆ ਗਿਆ। ਮੈਂ ਵੀ ਇੱਥੇ ਝੋਨਾ ਲਾਉਣ ਆਇਆ ਸੀਗਾ ਬਿਹਾਰ ਤੋਂ। ਮੈਨੂੰ ਸਰਦਾਰ ਜਿਹੜਾ ਲੈ ਕੇ ਆਇਆ ਸੀਗਾ, ਉਹ ਮੈਨੂੰ ਬਹੁਤ ਖੁਸ਼ੀ ਨਾਲ ਰੱਖਿਆ। ਮੈਂ ਇੱਥੇ ਸਰਦਾਰ ਬਣਿਆ, ਇੱਥੇ ਵਿਆਹ ਕਰਾਇਆ, ਇੱਥੇ ਬੱਚੇ ਕੀਤੇ। ਇੱਥੇ ਮੈਂ ਇਤਨੀ ਮਿਹਨਤ ਕੀਤੀ ਕਿ ਅੱਜ ਪੰਜਾਬੀ ਦੀ ਅਕੈਡਮੀ ਖੋਲੀ ਹੈ। ਹੋ ਸਕਦਾ ਸੀ ਮੈਂ ਵੀ ਬਿਹਾਰ ਚਲਾ ਜਾਂਦਾ, ਹੋ ਸਕਦਾ ਸੀ ਮੈਂ ਵੀ ਪੰਜਾਬੀ ਨਾ ਬਣਦਾ, ਪਰ ਹੁਣ ਮੇਰਾ ਬੱਚਾ ਭੰਗੜਾ ਸਿਖਾਉਂਦਾ ਹੈਗੀ। ਐਦਾਂ ਦਾ ਹੈ ਮੇਰਾ ਬੱਚਾ। ਕੋਈ ਗੱਲ ਨਹੀਂ ਬੱਚਾ, ਤੈਨੂੰ ਭੰਗੜਾ ਵੀ ਸਿਖਾਵਾਂਗੇ, ਤੈਨੂੰ ਪੰਜਾਬ, ਪੰਜਾਬੀਅਤ ਜਿੰਦਾਬਾਦ ਕਰ ਦਿਆਂਗੇ। ਓਏ ਓਏ, ਪੰਜਾਬੀ, ਪੰਜਾਬੀ ਸੱਭਿਆਚਾਰ, ਭੰਗੜਾ। ਅਰੇ ਯਾਰ, ਕਿਧਰ ਲੰਘੇ ਯਾਰ? ਕਿਧਰ ਭੱਜ ਗਿਆ?
ਉਹ ਬਾਹਰ ਭੱਜ ਗਿਆ ਹੈਗੀ।
ਯਾਰ, ਇੱਕ ਤਾਂ ਪੰਜਾਬੀ ਬੰਦਾ ਬਾਹਰ ਬਹੁਤ ਭੱਜਦਾ ਹੈਗੀ।